ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਤੂੜੀ ਦੇ ਰੇਟਾਂ ਦੀ ਗੱਲ ਕਰਾਂਗੇ। ਕਾਫੀ ਦੇਰ ਤੋਂ ਜਿਹੜੀ ਆ ਆਪਾਂ ਵੀਡੀਓ ਨਹੀਂ ਸੀ ਪਾਈ, ਕੁਛ ਰੁਝੇਵੇਂ ਦਾ ਕਰਕੇ ਵੀਡੀਓ ਨਹੀਂ ਪਈਆਂ, 4-5 ਦਿਨ ਹੋ ਗਏ ਆ, 6 ਦਿਨ, ਅਤੇ ਤੂੜੀ ਦੀ ਵੀਡੀਓ ਨੂੰ ਕਾਫੀ ਟਾਈਮ ਹੋ ਗਿਆ ਪਾਈ ਨੂੰ। ਸੋ ਕਮੈਂਟ ਆਪਣੇ ਵੀਰਾਂ ਦੇ ਆਉਣ ਡਿਆ ਸੀ ਵੀ ਜ਼ਰੂਰ ਰੇਟ ਦੱਸੋ। ਸੋ ਇੱਕ ਬੇਨਤੀ ਹੈ ਵੀ ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲੈਣ ਅਤੇ ਕਮੈਂਟ ਕਰਕੇ ਜ਼ਰੂਰ ਆਪਣੇ ਏਰੀਏ ਦੇ ਰੇਟ ਤੁਸੀਂ ਸਾਡੇ ਨੂੰ ਸਾਂਝੇ ਕਰਿਆ ਕਰੋ। ਸੋ ਜਿੰਨੀ ਆਪਾਂ ਨੂੰ ਜਾਣਕਾਰੀ ਆ, ਉਹ ਤੁਹਾਨੂੰ ਆਪਾਂ ਜਿਹੜੀ ਆ ਅੱਜ ਦੱਸਦੇ ਹਾਂ। ਸ਼ੁਰੂ ਕਰਦੇ ਹਾਂ ਆਪਾਂ ਸਾਡੇ ਜ਼ਿਲ੍ਹੇ ਤਰਨਤਾਰਨ ਤੋਂ। ਇੱਥੇ ਤੂੜੀ ਜਿਹੜੀ ਆ 290 ਕੁ ਰੁਪਈਏ ਜਿਹੜੀ ਆ ਉਹ ਵਿਕ ਰਹੀ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਸ਼੍ਰੀ ਅੰਮ੍ਰਿਤਸਰ ਦੀ, ਇੱਥੇ ਤੂੜੀ ਦਾ ਰੇਟ 330 ਕੁ ਰੁਪਈਏ ਚੱਲ ਰਿਹਾ ਜੀ। ਅੱਗੇ ਕੋਟਕਪੂਰੇ ਦੀ ਗੱਲ ਕਰੀਏ ਜੀ, ਉੱਥੇ ਤੂੜੀ 305 ਰੁਪਈਏ ਵਿਕੀ ਹੈ ਜੀ। ਸ਼੍ਰੀ ਮੁਕਤਸਰ ਸਾਹਿਬ ਤੂੜੀ ਜਿਹੜੀ ਹੈ 270 ਰੁਪਈਏ। ਫਰੀਦਕੋਟ ਤੂੜੀ ਜਿਹੜੀ ਆ 325 ਨੂੰ ਵਿਕੀ ਹੈ ਜੀ। ਬਠਿੰਡੇ ਵਿੱਚ ਤੂੜੀ ਜਿਹੜੀ 325, 325 ਤੋਂ ਲੈ ਕੇ 350 ਰੁਪਈਏ ਤੱਕ ਤੂੜੀ ਜਿਹੜੀ ਸਿਰਾ ਚੰਗੀ ਵਧੀਆ ਉਹ ਗਈ ਹੈ। ਅਤੇ ਲੁਧਿਆਣੇ ਤੂੜੀ ਜਿਹੜੀ ਹੈ 350 ਤੋਂ 375 ਦੇ ਵਿੱਚ ਵਿੱਚ ਵਿਕ ਰਹੀ ਹੈ ਜੀ। ਅਤੇ ਕਪੂਰਥਲਾ ਤੂੜੀ ਜਿਹੜੀ ਆ 280 ਰੁਪਈਏ, ਬਟਾਲੇ ਤੂੜੀ 300 ਰੁਪਈਏ ਅਤੇ ਖੰਨੇ ਵਿੱਚ ਤੂੜੀ ਜਿਹੜੀ ਆ 320 ਰੁਪਈਏ ਵਿਕੀ ਹੈ ਜੀ। ਬਰਨਾਲੇ ਤੂੜੀ ਜਿਹੜੀ 250 300 ਦੇ ਵਿੱਚ ਵਿੱਚ ਵਿਕ ਰਹੀ ਹੈ। ਸੰਗਰੂਰ ਤੂੜੀ ਜਿਹੜੀ ਆ 275 ਨੂੰ ਵਿਕੀ ਹੈ। ਸੋ ਤੂੜੀ ਦੇ ਰੇਟ ਤਕਰੀਬਨ ਸਾਰੇ ਆਪਾਂ ਓਵਰਆਲ ਪੰਜਾਬ ਦੀ ਗੱਲ ਕਰ ਲਈਏ ਤਾਂ ਕਿਤੇ 20 ਰੁਪਏ ਵੱਧ, ਕਿਤੇ 30 ਰੁਪਏ ਘੱਟ, ਇਸੇ ਤਰੀਕੇ ਨਾਲ ਜਿਹੜਾ ਰੇਟ ਚੱਲ ਰਿਹਾ। ਇੱਥੇ ਹੀ ਸਾਰੇ ਰੇਟ 350 ਦੇ ਆਸ-ਪਾਸ ਹੀ ਰੇਟ ਜਿਹੜੇ ਘੁੰਮੀ ਜਾਂਦੇ ਆ। ਸੋ ਰੇਟ ਇੱਥੇ ਹੀ ਰਹਿਣ ਦੀ ਆਸ ਆ, ਵਧਣ ਦੀ ਆਸ ਨਹੀਂ ਹੈਗੀ। ਸੋ ਜਿੰਨਾ ਵੇਚਣੀ ਤੂੜੀ ਜਿਹੜੀ ਆ ਹੁਣ ਵੇਚ ਸਕਦੇ ਜੀ। ਸੋ ਧੰਨਵਾਦ ਜੀ।